4 ਮਹੀਨੇ ਬਾਅਦ ਜਿਮ ਖੋਲ੍ਹੇ ਗਏ ਜੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਬੀਤੇ ਦਿਨਾਂ ਲੋਕਡਾਊਨ ਵਿੱਚ ਜੋ ਵੀ 4 ਮਹੀਨੇ ਜਿਮ ਸਾਡਾ ਬੰਦ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੋ ਨੁਕਸਾਨ ਦੀ ਭਰਪਾਈ ਕਰਨ ਲਈ ਸਾਨੂੰ ਬਹੁਤ ਜ਼ਿਆਦਾ ਸਮਾਂ ਲੱਗੂਗਾ, ਲੇਕਿਨ ਫਿਰ ਵੀ ਸਰਕਾਰ ਨੇ ਸਾਡੀ ਸੁਣਵਾਈ ਕੀਤੀ ਜੀ। ਸਾਡੇ ਜਿਮ ਖੋਲ੍ਹੇ ਨੇ, ਅਸੀਂ ਸਰਕਾਰ ਦਾ ਬਹੁਤ ਧੰਨਵਾਦੀ ਕਰਦੇ ਹਾਂ ਜੀ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਜਿਹੜੀਆਂ ਉਹਦਾ ਪਾਲਣਾ ਕਰਵਾਈ ਜਾਊਗੀ ਇੱਥੇ ਜ਼ਿਮ?
ਸਰਕਾਰ ਵੱਲੋਂ ਜੋ ਵੀ ਹਦਾਇਤਾਂ ਦਿੱਤੀਆਂ ਗਈਆਂ, ਅਸੀਂ ਉਹਨਾਂ ਦਾ ਪੂਰਾ ਪਾਲਣਾ ਕਰ ਰਹੇ ਹਾਂ। ਜੋ ਵੀ ਬੰਦਾ ਐਂਟਰ ਹੋ ਰਹੇ ਨੇ ਸਾਡੇ ਕਸਟਮਰ ਅੰਦਰ, ਉਹਨਾਂ ਦੀ ਪੂਰੀ ਸਕੈਨਿੰਗ ਹੋ ਰਹੀ ਹੈ ਜੀ। ਆਕਸੀਮੀਟਰ ਨਾਲ ਆਕਸੀਜਨ ਲੈਵਲ ਚੈੱਕ ਹੋ ਰਿਹਾ ਜੀ। ਉਹਨਾਂ ਨੂੰ ਪੂਰੀ ਸੈਨੀਟਾਈਜ਼ ਕੀਤਾ ਜਾ ਰਿਹਾ। ਅਸੀਂ ਜਿਮ ਨੂੰ ਆਪਣੇ ਨੂੰ ਵਾਰ-ਵਾਰ ਸੈਨੀਟਾਈਜ਼ ਕਰ ਰਹੇ ਹਾਂ। ਜੋ ਵੀ ਸਰਕਾਰ ਦੀਆਂ ਹਦਾਇਤਾਂ, ਅਸੀਂ ਉਹਨੂੰ ਪੂਰਾ ਮੰਨ ਰਹੇ ਹਾਂ ਜੀ।
ਸਰਕਾਰ ਨੇ ਕਿਹਾ ਵਾ ਵੀ 10 ਬੰਦੇ ਐਂਟਰ ਕਰਨੇ ਆ, ਉਹ ਅਸੀਂ ਪ੍ਰੋਪਰ 10 ਬੰਦਿਆਂ ਨੂੰ ਦੱਸ ਕੇ ਫੋਨ ਲਾ ਕੇ ਬੁਲਾਵਾਂਗੇ ਵੀ ਤੁਸੀਂ ਹੁਣ ਇਸ ਟਾਈਮ ਆਉਣਾ, ਤੇ ਉਹਨਾਂ ਨੂੰ ਅਸੀਂ ਪ੍ਰੋਪਰ ਉਹਨਾਂ ਦਾ ਚੈੱਕ ਕਰਕੇ, ਚੈੱਕਅਪ ਪੂਰਾ, ਫਿਰ ਉਹਨਾਂ ਨੂੰ ਅਸੀਂ ਐਂਟਰ ਕਰਵਾਉਂਦੇ ਆ। ਤੇ ਉਸ ਤੋਂ ਬਾਅਦ ਅਸੀਂ ਪੂਰਾ ਡਿਸਟੈਂਸ ਬਣਾ ਕੇ ਉਹਨਾਂ ਨੂੰ ਪ੍ਰੋਪਰ ਗਾਈਡਲਾਈਨ ਕਰਕੇ ਫਿਰ ਐਕਸਰਸਾਈਜ਼ ਕਰਵਾਉਂਦੇ ਹਾਂ। ਪਾਲਣਾ ਕਰਵਾਈ ਜਾਊਗੀ। ਜਿੱਦਾਂ ਉਹਨਾਂ ਨੂੰ ਅਸੀਂ ਕਿਹਾ ਵਾ, ਹੈਂਡ ਟਾਵਲ ਤੁਹਾਡੇ ਕੋਲੇ ਦੋ ਹੋਣੇ ਚਾਹੀਦੇ ਆ, ਸ਼ੂਜ਼ ਹੋਣੇ ਚਾਹੀਦੇ ਆ ਅਲੱਗ ਆਪਣੇ ਅੰਦਰੋਂ ਬਾਹਰ ਜਿਹੜੇ ਪਾ ਕੇ ਆਉਂਗੇ ਉਹ ਤੁਸੀਂ ਲਾਉਣੇ ਆ, ਅੰਦਰ ਆ ਕੇ ਹੋਰ ਚੇਂਜ ਕਰਨੇ ਆ, ਤੇ ਆਪਣਾ ਤੁਸੀਂ ਪਾਣੀ ਪ੍ਰੋਪਰ ਲੈ ਕੇ ਆਉਣਾ ਵਾ ਤੇ ਕੋਲੇ ਬੋਟਲ, ਤੇ ਇਦਾਂ ਜਾਣੀ ਕਿ ਜੋ ਜੋ ਵੀ ਰੂਲ ਬਣਾਏ ਗਏ ਆ, ਅਸੀਂ ਸਾਰੇ ਉਹ ਫੋਲੋ ਕਰਾ ਰਹੇ ਹਾਂ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.